ਖੱਤਰੀ ਵਾਲਾ ਪਿੰਡ ਤੋਂ ਲਾਈਵ ਤਸਵੀਰਾਂ, ਜਿੱਥੇ ਕਿ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਔਰ ਅੱਠ ਮਹੀਨਿਆਂ ਦੇ ਵਿੱਚ ਇਹ ਦੂਸਰਾ ਖੂਨਦਾਨ ਕੈਂਪ ਹੈ। ਮੈਨੇਜਮੈਂਟ ਕਮੇਟੀ ਹੈ, ਉਹਨਾਂ ਦੇ ਪ੍ਰਧਾਨ ਸਾਹਿਬ ਸੁਖਦੇਵ ਵਰਤੀਆ ਜੀ ਔਰ ਪਾਠਕ ਸਾਹਿਬ ਔਰ ਗੁਰਤੇਜ ਵੀਰ ਜੀ, ਸਾਰੇ ਹੀ ਬਹੁਤ ਉਦਮੀ ਔਰ ਮਿਹਨਤੀ, ਔਰ ਅੱਠ ਮਹੀਨਿਆਂ ਦੇ ਵਿੱਚ ਇਹ ਦੂਸਰਾ ਕੈਂਪ, ਖੂਨਦਾਨ ਕੈਂਪ ਜਿਹੜਾ ਅੱਠ ਮਹੀਨਿਆਂ ਦੇ ਵਿੱਚ ਪਿੰਡ ਖੱਤਰੀ ਵਾਲਾ ਦੇ ਵਿੱਚ ਅੱਜ ਲਗਾਇਆ ਜਾ ਰਿਹਾ ਹੈ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਪਿੰਡ ਖੱਤਰੀ ਵਾਲਾ ਦੇ ਗੁਰਦੁਆਰਾ ਸਾਹਿਬ ਤੋਂ ਦੇਖ ਰਹੇ ਹੋ, ਜਿੱਥੇ ਕਿ ਖੂਨਦਾਨ ਕੈਂਪ ਚੱਲ। ਸੋ ਖੂਨਦਾਨ ਕੈਂਪ ਦੀਆਂ ਬਿਲਕੁਲ ਲਾਈਵ ਤਸਵੀਰਾਂ, ਖੂਨਦਾਨ ਕੈਂਪ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਔਰ ਸਵੇਰ ਦਾ ਜਿਹੜਾ ਪਹਿਲਾ ਸੈਸ਼ਨ ਦੌਰਾਨ ਅਸੀਂ ਪਹੁੰਚੇ ਹਾਂ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮਾਣਯੋਗ ਮੈਂਬਰ ਪਾਰਲੀਮੈਂਟ ਪਟਿਆਲਾ ਵਿਸ਼ੇਸ਼ ਤੌਰ ਤੇ ਡਾਕਟਰ ਧਰਮਵੀਰ ਗਾਂਧੀ ਜੀ ਸ਼ਿਰਕਤ ਕਰਨਗੇ ਔਰ ਤੁਹਾਡੀ ਪ੍ਰਧਾਨ ਸਾਹਿਬ ਨਾਲ ਵੀ ਗੱਲਬਾਤ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ। ਸੋ ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਾਂਗੇ। ਸੱਤ ਅੱਠ ਮਹੀਨਿਆਂ ਦੇ ਵਿੱਚ ਦੂਸਰਾ ਖੂਨਦਾਨ ਕੈਂਪ ਤੁਹਾਡੇ ਵੱਲੋਂ ਲਗਾਇਆ ਜਾ ਰਿਹਾ, ਬਹੁਤ ਅੱਛਾ ਉਪਰਾਲਾ ਹੈ ਔਰ ਨੌਜਵਾਨਾਂ ਨੂੰ ਬਹੁਤ ਅੱਛਾ ਸੰਦੇਸ਼ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਇੱਕ ਤਾਰਾ ਬੋਲੇ ਚੈਨਲ ਦਾ ਸਾਡੇ ਪਿੰਡ ਖੱਤਰੀ ਵਾਲਾ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ, ਕਿਉਂਕਿ ਘੱਟੋ ਘੱਟ ਤੁਸੀਂ ਵੀਹ ਕਿਲੋਮੀਟਰ ਤੋਂ ਚੱਲ ਕੇ ਆਏ ਹੋ ਪਿੰਡ ਖੱਤਰੀ ਵਾਲਾ ਦੇ ਵਿੱਚ। ਇਹ ਇੱਕ ਬਹੁਤ ਵੱਡੀ ਗੱਲ ਹੈ। ਇਹ ਤੁਹਾਡਾ ਅਹਿਸਾਨ ਹੈ ਜਿਹੜਾ ਕਿ ਜਿਹੜੇ ਕੈਂਪ ਲਾ ਰਹੇ ਹਾਂ ਆਪਾਂ, ਇਹਦੀ ਜਿਹੜੀ ਕਵਰੇਜ ਨੌਜਵਾਨਾਂ ਤੱਕ ਜਾਂਦੀ ਹੈ ਔਰ ਨੌਜਵਾਨਾਂ ਨੂੰ ਹੋਰ ਉਤਸ਼ਾਹਿਤ ਹੁੰਦੇ ਨੇ ਉਹ ਬਲੱਡ ਦੇਣ ਦੇ ਵਾਸਤੇ। ਇਸ ਲਈ ਤੁਹਾਡਾ ਇਹ ਬਹੁਤ ਵੱਡਾ ਉਪਰਾਲਾ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਹਨ ਬਹੁਤ ਹੀ ਸਤਿਕਾਰਯੋਗ ਰਾਜਯੋਗ ਮਮਤਾ ਦੀਦੀ ਜੀ ਔਰ ਉਹਨਾਂ ਦਾ ਸਵਾਗਤ ਕਰਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਜੀ ਹੁਣੀ ਸੁਖਦੇਵ ਵੀਰ ਜੀ ਔਰ ਪਾਠਕ ਸਾਹਿਬ ਗੁਰਤੇਜ ਵੀਰ ਜੀ, ਔਰ ਰੀਬਨ ਕੱਟਣ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਜਾ ਰਹੀ ਹੈ।
ਉਧਰ ਵੀ ਪਾ ਦਿਓ।
ਪਾਠਕ ਜੀ ਨਾਲ ਹੀ ਹੋਇਓ ਥੋੜਾ ਜਿਹਾ।
ਬਾਕੀ ਰੱਖ ਲਾ, ਹੋਰ ਤੇ ਪਾਉਣੇ ਪੈ ਜਾਂਦੇ ਨੇ, ਰੱਖ ਦੱਸ।
ਆ ਜਾਓ ਬ੍ਰਦਰ, ਆ ਜਾਓ, ਇਕੱਠੀ ਕਰ ਲੈਂਦੇ।
ਹਾਂ, ਕੋਈ ਨਹੀਂ।
ਕਲਾਰਾਂ ਤੋਂ ਕੀ ਨਾਮ ਹੈ ਵੀਰ ਦਾ? ਹਾਂਜੀ, ਓਕੇ। ਔਰ ਅੱਜ ਇਸ ਖੂਨਦਾਨ ਕੈਂਪ ਦੇ ਵਿੱਚ ਆ ਕੇ ਕਿਦਾਂ ਦਾ ਫੀਲ ਕਰ ਰਹੇ ਹੋ?
ਵਧੀਆ ਫੀਲ ਕਰ ਰਹੇ।
ਓਕੇ, ਪਹਿਲਾਂ ਵੀ ਕਢਾਇਆ। ਓਕੇ, ਅੱਜ ਤੋਂ ਦਸ ਕੁ ਮਹੀਨੇ ਪਹਿਲਾਂ ਵੀ ਇਸੇ ਜਗ੍ਹਾ ਤੇ ਖੂਨਦਾਨ ਕੈਂਪ ਲੱਗਿਆ ਸੀਗਾ, ਉਸ ਟਾਈਮ ਵੀ ਤੁਸੀਂ ਖੂਨ ਕਢਵਾਇਆ ਸੀਗਾ?
ਮੈਂ ਪਟਿਆਲੇ ਕਢਾਇਆ ਜੀ, ਚੰਡੀਗੜ੍ਹ ਵੀ ਕਢਾਇਆ ਜੀ।
ਓਕੇ। ਓਕੇ ਓਕੇ
ਤੇ ਇੱਕ ਸਮਾਣੇ ਕੋਲੇ ਰਾਜਲਾ ਪਿੰਡ ਆ, ਉੱਥੇ ਵੀ ਕਢਾਇਆ ਸੀ।
ਓਕੇ।
ਹਾਂ, ਉਹ ਚੌਥੀ ਵਾਰੀ।
ਕਢਾ ਰਿਹਾ।
ਓਕੇ ਓਕੇ, ਬਹੁਤ ਬਹੁਤ ਧੰਨਵਾਦ। ਚੌਥੀ ਵਾਰੀ ਵੀਰ ਜੀ ਜਿਹੜੇ ਨੇ ਉਹਨਾਂ ਨੇ ਖੂਨ ਦਾ ਖੂਨਦਾਨ ਜਿਹੜਾ ਕਰਵਾ ਦਿੱਤਾ ਹੈ। ਔਰ ਮੈਨੂੰ ਲੱਗਦਾ ਇਹਦਾ ਪੀਰੀਅਡ ਹੁੰਦਾ ਹੈ, ਜਿਸ ਤਰ੍ਹਾਂ ਕੋਈ ਅਹ, ਮੇਰਾ ਖਿਆਲ ਹੈ ਵੀ ਅਹ, ਸਾਲ ਦੇ ਵਿੱਚ ਦੋ ਜਾਂ ਤਿੰਨ ਵਾਰੀ ਐਦਾਂ ਕੁਝ ਪੀਰੀਅਡ ਹੁੰਦਾ। ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਇੱਧਰ। ਅਹ, ਖੂਨਦਾਨ ਅਹ, ਮਤਲਬ ਕੈਂਪ ਲੱਗਿਆ ਹੈ, ਜਿੱਦਾਂ ਹੁਣ ਅੱਜ ਇੱਕ ਨੌਜਵਾਨ ਨੇ ਖੂਨਦਾਨ ਕਰਤਾ ਹੈ ਨਾ ਜੀ, ਉਸ ਤੋਂ ਬਾਅਦ ਸਾਲ ਦੇ ਵਿੱਚ ਜਾਂ ਕਿੰਨੇ ਟਾਈਮ ਖੂਨਦਾਨ ਕਰ ਸਕਦੇ, ਇਹ ਮੈਂ ਜਾਣਕਾਰੀ ਲੈਣੀ ਸੀ।
ਕੋਈ ਵੀ ਜਿਹੜਾ ਪੁਰਸ਼ ਹੈ, ਤਿੰਨ ਮਹੀਨੇ ਬਾਅਦ, ਹਰ ਤਿੰਨ ਮਹੀਨੇ ਬਾਅਦ ਅਠਾਰਾਂ ਸਾਲ ਤੋਂ ਲੈ ਕੇ ਪੈਂਹਠ ਸਾਲ ਤੱਕ ਅਹ, ਜਿਹੜਾ ਡਾਕਟਰੀ ਨੁਕਤਾ ਨਿਗਾਹ ਨਾਲ, ਅਹ, ਤੰਦਰੁਸਤੀ ਨਾਲ, ਬਿਨਾਂ ਆਪਣੀ ਸਿਹਤ ਤੇ ਅਸਰ ਪਾਏ ਖੂਨਦਾਨ ਕਰ ਸਕਦਾ।
ਓਕੇ
ਯਾਨੀ ਕਿ ਕੋਈ ਵੀ ਮੇਲ ਇੱਕ ਸੌ ਸੱਤਰ ਵਾਰ ਤੋਂ ਵੱਧ ਵਾਰ ਲਗਭਗ ਆਪਣੀ ਲਾਈਫ ਦੇ ਵਿੱਚ ਖੂਨਦਾਨ ਕਰ ਸਕਦਾ।
ਓਕੇ
ਤੇ ਪਰ ਔਰਤਾਂ ਲਈ ਇਹ ਹੈ ਵੀ ਉਹ ਚਾਰ ਮਹੀਨੇ ਬਾਅਦ ਕਰਨਗੇ, ਉਹ ਸਾਲ 'ਚ ਤਿੰਨ ਵਾਰੀ ਕਰ ਸਕਦੀ ਹੈ।
ਓਕੇ
ਪਰ ਦੋਨੇ ਦੋਨਾਂ ਲਈ ਜ਼ਰੂਰੀ ਇਹ ਹੈ ਕਿ ਉਹਨਾਂ ਦਾ ਜਿਹੜਾ ਹੀਮੋਗਲੋਬਿਨ ਹੈ, ਜਿਹਨੂੰ ਐਚ ਬੀ ਕਿਹਾ ਜਾਂਦਾ ਹੈ, ਜਿਹੜਾ ਲੋਹ ਤੱਤ ਹੈ, ਜਿਹੜੇ ਆਰ ਬੀ ਸੀ ਨੂੰ ਜਿਹੜੀ ਮਾਪਣ ਦਾ ਤਰੀਕਾ ਹੈ, ਉਹ ਸਾਢੇ ਬਾਰਾਂ ਗ੍ਰਾਮ ਹੋਣਾ ਚਾਹੀਦਾ ਹੈ।
ਜੀ ਜੀ ਜੀ, ਓਕੇ। ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਪਾਠਕ ਸਾਹਿਬ ਸੁਖਦੇਵ ਵਰਤੀਆ ਜੀ ਔਰ ਸਾਡੇ ਸਮਾਣੇ ਤੋਂ ਮੈਡਮ ਜੀ ਪਹੁੰਚੇ ਹੈ ਔਰ ਖੂਨਦਾਨ ਕੈਂਪ ਦੀਆਂ ਬਿਲਕੁਲ ਲਾਈਵ ਤਸਵੀਰਾਂ। ਅੱਠ ਮਹੀਨਿਆਂ ਦੇ ਵਿੱਚ ਦੂਸਰਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਭਾਈ ਘਨ੍ਹਈਆ ਜੀ ਫਾਉਂਡੇਸ਼ਨ ਕਲੱਬ ਜਿਹੜਾ ਬਣਿਆ ਹੋਇਆ ਹੈ, ਉਹਦੇ ਵੱਲੋਂ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜੈਂਟਸ ਦੇ ਨਾਲ ਨਾਲ ਜਿਹੜਾ ਲੇਡੀਜ਼ ਵੀ ਉਹ ਖੂਨਦਾਨ ਇੱਥੇ ਕਰ ਰਹੇ ਆ, ਇਹ ਬਹੁਤ ਵੱਡੀ ਗੱਲ ਹੈ,
ਵੀਰੇ ਤੂੰ ਪਿੱਛੇ ਹੋ, ਬੈਕ ਸਾਈਡ ਜਾਈਂ, ਬੈਕ ਸਾਈਡ ਜਾਈਂ।
ਕਿਉਂਕਿ ਖੂਨਦਾਨ ਬਹੁਤ ਵੱਡਾ ਦਾਨ ਮੰਨਿਆ ਜਾਂਦਾ ਹੈ ਔਰ ਇਸ ਦਾਨ ਦੇ ਨਾਲ ਮੌਤ ਦੇ ਮੂੰਹ ਦੇ ਵਿੱਚੋਂ ਜਿਹੜੀਆਂ ਜ਼ਿੰਦਗੀਆਂ ਉਹ ਬਚਾਈਆਂ ਜਾਂਦੀਆਂ।
ਵੀਰੇ ਨਾਲ ਬੈਕ ਸਾਈਡ ਹੋ ਜਾ ਪਿੱਛੇ। ਹਾਂਜੀ ਮੈਮ, ਸਾਹਮਣੇ ਜੀ।
ਸਾਡੇ ਬਹੁਤ ਹੀ ਅੱਛੇ ਡਾਕਟਰ ਸਾਹਿਬ ਦੀ ਇੱਥੇ ਟੀਮ ਪਹੁੰਚੀ ਹੋਈ ਹੈ ਔਰ ਸਮਾਣੇ ਤੋਂ ਮਮਤਾ ਦੀਦੀ ਜੀ ਸਾਡੇ ਦਰਮਿਆਨ ਪਹੁੰਚੇ ਹੋਏ ਹੈ ਔਰ ਬਿਲਕੁਲ ਲਾਈਵ ਤਸਵੀਰਾਂ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ, ਪਿੰਡ ਖੱਤਰੀਵਾਲਾ ਤੋਂ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਹ ਸਭ ਤੋਂ ਪਹਿਲਾਂ ਨਾਮ ਜਾਣਨਾ ਚਾਹਾਂਗਾ।
ਰਾਜ ਕੌਰ ਜੀ।
ਰਾਜ ਕੌਰ ਜੀ, ਔਰ ਅੱਜ ਬਹੁਤ ਅੱਛਾ ਫੀਲ ਹੋ ਰਿਹਾ ਇੱਥੇ ਪਹੁੰਚ ਕੇ, ਔਰ ਤੁਸੀਂ ਕਿਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਫੀਲ ਕਰ ਰਹੀ ਹਾਂ।
ਮੈਮ, ਪਹਿਲੀ ਵਾਰੀ ਖੂਨਦਾਨ ਕਰ ਰਹੇ ਹੋ ਜਾਂ ਪਹਿਲਾਂ ਵੀ?
ਪਹਿਲੀ ਵਾਰ।
ਪਹਿਲੀ ਵਾਰ, ਓਕੇ। ਸੋ ਬਹੁਤ ਅੱਛੀ ਗੱਲ ਹੈ, ਕਿਤੇ ਨਾ ਕਿਤੇ ਤੁਹਾਨੂੰ ਦੇਖ ਕੇ ਹੋਰ ਵੀ ਜਿਹੜੇ ਫੀਮੇਲਸ ਨੇ ਹਨਾ, ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਦੇ ਵਿੱਚ ਉਤਸ਼ਾਹ ਜ਼ਰੂਰ ਆਏਗਾ ਔਰ ਬਹੁਤ ਬਹੁਤ ਧੰਨਵਾਦ। ਤੁਹਾਡੇ ਬਾਰੇ ਦੇਖਣ ਨੂੰ ਮਿਲਿਆ ਕਿ ਇਹਦੇ ਵਿੱਚ ਤੁਹਾਡੇ ਜਿਹੜਾ ਇੱਕ ਕਰਵਾਇਆ ਜਾ ਰਿਹਾ ਖੂਨਦਾਨ ਕੈਂਪ, ਇਹਦੇ ਵਿੱਚ ਫੀਮੇਲ ਵੀ ਜਿਹੜੇ ਆ ਉਚੇਚੇ ਤੌਰ ਤੇ ਪਹੁੰਚੇ ਨੇ, ਕੀ ਕਹਿਣਾ ਚਾਹੋ?
ਇਸ ਤਰ੍ਹਾਂ ਜੀ ਸਰ, ਦੇਖੋ, ਪਹਿਲਾਂ ਵੀ ਕੈਂਪ ਲੱਗਿਆ ਸੀ ਛੇ ਮਹੀਨੇ ਪਹਿਲਾਂ।
ਸੱਤ ਕੁ ਮਹੀਨੇ, ਹਾਂਜੀ ਹਾਂ ਬਿਲਕੁਲ।
ਹਾਂਜੀ, ਉਸ ਦੇ ਵਿੱਚ ਵੀ ਬਹੁਤ ਸਾਰੀਆਂ ਮਹਿਲਾਵਾਂ ਨੇ ਬਲੱਡ ਦਿੱਤਾ ਸੀ।
ਓਕੇ।
ਤੇ ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਮਹਿਲਾਵਾਂ ਜਿਹੜੀਆਂ ਨੇ ਵੱਧ ਚੜ੍ਹ ਕੇ ਬਲੱਡ ਦਾਨ ਕਰ ਰਹੀਆਂ ਨੇ।
ਜੀ।
ਤੇ ਇਹ ਸਮਾਜ ਦੇ ਲਈ ਬਹੁਤ ਇੱਕ ਮੈਸੇਜ ਵਧੀਆ ਹੈ ਤੇ ਸਮਾਜ ਦੇ ਵਿੱਚ ਚੰਗੀ ਗੱਲ ਹੈ ਕਿ ਮਹਿਲਾਵਾਂ ਜਿਹੜੀਆਂ ਹਰ ਖੇਤਰ ਦੇ ਵਿੱਚ ਅੱਗੇ ਆ ਰਹੀਆਂ ਨੇ।
ਕਿਆ ਬਾਤ ਹੈ।
ਤੇ ਇਹ ਬਹੁਤ ਵਧੀਆ ਗੱਲ ਹੈ ਜੀ, ਆਉਣਾ ਚਾਹੀਦਾ ਮਹਿਲਾਵਾਂ ਨੂੰ ਅੱਗੇ, ਕਿਉਂਕਿ ਅੱਜ ਜਿਹੜਾ ਸਮਾਜ ਆ ਉਹ ਇੱਕ ਬਰਾਬਰੀ ਦਾ ਸਮਾਜ ਆ ਆਪਣਾ, ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ, ਕੋਈ ਭੇਦਭਾਵ ਨਹੀਂ ਹੈਗਾ।
ਜੀ।
ਹਰ ਹਰ ਖਿੱਤੇ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਪੁਰਸ਼ਾਂ ਨਾਲੋਂ ਵੀ ਅੱਗੇ ਨੇ ਔਰ ਇਹ ਇੱਕ ਬਹੁਤ ਵਧੀਆ ਗੱਲ ਹੈ।
ਓਕੇ, ਔਰ ਹਰ ਖੇਤਰ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਇਹ ਪੁਰਸ਼ਾਂ ਨਾਲੋਂ ਵੀ ਅੱਗੇ ਨੇ, ਔਰ ਇਹ ਕਹਿਣਾ ਹੈ ਸੁਖਦੇਵ ਵਰਤੀਆ ਜੀ ਪ੍ਰਧਾਨ ਸਾਹਿਬ ਦਾ। ਔਰ ਬਹੁਤ ਅੱਛਾ ਫੀਲ ਹੁੰਦਾ ਜਦੋਂ ਇਦਾਂ ਦੇ ਨੌਜਵਾਨ ਉਪਰਾਲੇ ਕਰਦੇ ਆ। ਕਿਉਂਕਿ ਸਰਬਜੀਤ ਸਿੰਘ ਜੀ, ਔਰ ਕਿੱਥੋਂ ਪਹੁੰਚੇ ਤੁਸੀਂ?
ਖੱਤਰੀ ਵਾਲੇ ਤੋਂ ਜੀ।
ਖੱਤਰੀ ਵਾਲੇ ਤੋਂ। ਪਹਿਲੀ ਵਾਰੀ ਖੂਨਦਾਨ ਕਰ ਰਹੇ ਹੋ?
ਨਹੀਂ, ਮੈਂ ਦੂਸਰੀ ਵਾਰ ਖੂਨਦਾਨ ਕਰ।
ਜਦੋਂ ਅੱਠ ਕੁ ਮਹੀਨੇ ਪਹਿਲਾਂ ਕੈਂਪ ਲੱਗਾ ਸੀ ਉਦੋਂ ਵੀ?
ਨਹੀਂ ਨਹੀਂ ਵੀਰੇ, ਛੇ ਸਾਲ ਹੋ ਗਏ ਜੀ ਕਮ ਸੇ ਕਮ।
ਸੁਖਦੇਵ ਵਰਤੇ ਜੀ ਨੂੰ ਸਨਮਾਨ ਕਰਦੇ ਹੋਏ ਬ੍ਰਹਮਾ ਕੁਮਾਰੀ ਮੈਡਮ ਸਮਾਣੇ ਤੋਂ ਪਹੁੰਚੇ ਵਿਸ਼ੇਸ਼ ਤੌਰ ਤੇ।
इसका आप सभी को मना यहाँ पर जो भी खूनदान कैंप हो रहा है, ये सबके फायदे के लिए है। और इसके पीछे क्या है कि दुआएं, माना इस कैंप का फायदा ये है कि आप सबको बहुत दुआएं मिलेंगी। अच्छी तरह से हम गाइड करेंगे, जो भी नशा करते हैं उनको बताएंगे कि इसके नुकसान क्या है, आपके जीवन के लिए कितना घातक है, तो इस तरह से उनका जीवन में ये परिवर्तन आ सकता है।